ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰਿਆਂ ਦੇ ਘਰ ਪਰਿਵਾਰ ਤੇ ਜਨ ਪਰਿਵਾਰ ਠੀਕ ਹੋਣਗੇ। ਅੱਜ ਸਵੇਰ ਹੋਈ ਹੈ ਛੇ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਹੈ ਸ਼ਨੀਵਾਰ। ਘੱਗਰ ਚੜ੍ਹਿਆ ਰਾਤ ਨੂੰ ਤਿੰਨ ਕੁ ਇੰਚੀ, ਅੱਠ ਕੁ ਵਜੇ ਦਾ ਲੇਵਲ ਦੇਖਿਆ ਜਦੋਂ ਤਿੰਨ ਕੁ ਇੰਚੀ ਉੱਪਰ ਹੋ ਗਿਆ ਤੇ ਪਾਣੀ ਤੇਜ਼ ਓਨਾ ਹੀ ਹੈ, ਕਿਉਂਕਿ ਅੱਜ ਮੌਸਮ ਵੀ ਥੋੜ੍ਹਾ ਜਿਹਾ ਖਰਾਬ ਹੋ ਰਿਹਾ। ਕੱਲ੍ਹ ਦਿਨ ਵਧੀਆ ਲੱਗਿਆ, ਆਪਣਾ ਕੰਮ ਬਹੁਤ ਵਧੀਆ ਚੱਲੀ ਗਿਆ। ਪਿੰਡ ਰੋੜਕੀ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ, ਆਪਣਾ ਬਿਲਕੁਲ ਘੱਗਰ ਦਾ ਏਰੀਆ ਹੈਗਾ, ਜਮਾ ਉੱਪਰ ਹੀ ਹੈ ਆਪਣੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਭਰਾਵੋ ਕਿ ਕਿਸੇ ਦਾ ਇੱਕ ਡੱਕੇ ਦਾ ਨੁਕਸਾਨ ਵੀ ਨਾ ਹੋਵੇ। ਭਰਾਵਾਂ ਦੀ ਮਿਹਨਤ ਬਹੁਤ ਜਾਰੀ ਹੈ, ਬਹੁਤ ਟਰੈਕਟਰ ਲੱਗ ਰਿਹਾ, ਮਿੱਟੀ ਵਧੀਆ ਪਈ ਜਾਂਦੀ ਹੈ। ਕੱਲ੍ਹ ਵਾਲੀ ਮਿੱਟੀ ਆਪਾਂ ਨੂੰ ਬਹੁਤ ਸਾਥ ਦਿਓ ਜਿੰਨੀ ਆਪਣੀ ਮਿੱਟੀ ਪਏਗੀ ਕੱਲ੍ਹ। ਬਾਕੀ ਅੱਜ ਟਰੈਕਟਰ ਬਹੁਤ ਆਉਂਦੇ ਆ, ਦੋ ਮਸ਼ੀਨਾਂ ਆਪਾਂ ਹੋਰ ਮੰਗਾ ਲਈਆਂ ਜੇਸੀਬੀਆਂ ਨਵੀਆਂ, ਉਹ ਭਰਨਗੀਆਂ ਤੇ ਟਰੈਕਟਰ ਅੱਜ ਉਦੋਂ ਵੀ ਵੱਧ ਆਉਣਗੇ। ਕੰਮ ਅੱਜ ਬਹੁਤ ਟੌਪ ਦਾ ਚੱਲਣਾ, ਪਰਮਾਤਮਾ ਮਿਹਰ ਰੱਖੇ ਮੀਂਹ ਮੂੰਹ ਤੋਂ। ਤੇ ਬਸ ਖੱਡ ਖੁੱਡ ਖੁੱਲ੍ਹਣ ਦਾ ਡਰ ਹੈ, ਊਂ ਤਾਂ ਬੰਨ੍ਹ ਤਾਂ ਉੱਚਾ ਹੋ ਗਿਆ ਤਾਂ ਥੋੜ੍ਹਾ ਜਿਹਾ ਵਧੀਆ ਬਣ ਗਿਆ। ਤੇ ਊਂ ਪਿੱਛੋਂ ਰਿਪੋਰਟ ਆਈ ਸੀ ਭਾਈ ਸੱਤ ਤੇ ਅੱਠ ਤਰੀਕ ਸਰਦੂਲਗੜ੍ਹ ਪਾਣੀ ਪਹੁੰਚੂਗਾ ਲਾਜ ਜ਼ਰੂਰ, ਤੇ ਉਹਦੇ ਕਰਕੇ ਆਪਾਂ ਵੀ ਲੱਗ ਰਹੇ ਹਾਂ ਵੀ ਮਿਹਨਤ ਆਪਾਂ ਪਹਿਲਾਂ ਕਰ ਲਈਏ ਮਗਰੋਂ ਮਿਹਨਤ ਕਰਨ ਨਾਲੋਂ, ਕਿਉਂਕਿ ਪਹਿਲਾਂ ਮਿਹਨਤ ਆਪਣੇ ਕੋਲੇ ਬੰਨ੍ਹ ਥੋੜ੍ਹਾ ਹੈ, ਪਿੱਛੋਂ ਕਿਤੇ ਆਪਾਂ ਉਹ ਬੰਨਾਂਗੇ, ਕਿਤੇ ਉਹ ਬੰਨਾਂਗੇ, ਨਾਲੇ ਆਪਾਂ ਫਸਲਾਂ ਡੁਬੋ ਬੈਠਾਂਗੇ। ਕਿਉਂਕਿ ਹਰੇਕ ਵੀਰ ਨੂੰ ਬੇਨਤੀ ਹੈ ਭਰਾਵੋ ਆ ਜਾਓ ਆਪਾਂ ਉਹਦੇ ਮੱਥਿਆਂ 'ਤੇ, ਜਿਹੜਾ ਜਿੰਨੇ ਵੀ ਪਿੰਡ ਲੱਗੇ ਸਰਸੇ ਦੇ ਕਰ ਇੱਧਰੋਂ ਪਿੱਛੇ ਤੇ ਕਰ, ਜਿਹੜਾ ਭਰਾ ਬਣ ਕੇ ਨਾ ਇੱਕ ਰਿਪੋਰਟ ਸਹੀ ਦੇ ਦਿਆ ਕਰੋ, ਉਹਦੇ ਨਾਲ ਯਾਰ ਹੌਸਲਾ ਜਿਹਾ ਮਿਲ ਜਾਂਦਾ। ਕਈ ਵਾਰੀ ਗਲਤ ਦੇ ਨਾਲ ਇੱਥੇ ਟੁੱਟ ਗਈ, ਫਲਾਨਾ ਟੁੱਟ ਗਈ, ਇੱਧਰ ਗਾਹਾਂ ਬੰਦਾ ਬੇਸਲਾ ਹੋ ਜਾਂਦਾ, ਉਹਦਾ ਕਰਕੇ ਫਿਰ ਆਪਣਾ ਸਹੀ ਦਿਆ ਕਰੋ ਰਿਪੋਰਟ ਭਰਾਵੋ, ਐਵੇਂ ਵਿਊ ਵੂ ਲੈਣ ਖਾਤਰ ਨਾ ਯਾਰ ਜਮੇ ਨਾ ਮਰਵਾ ਦਿਆ ਕਰੋ, ਕਿਉਂਕਿ ਇਹ ਕੰਮ ਬਾਹਲਾ ਵੱਡਾ ਬਾਈ, ਇਹਨੇ ਇਹ ਨਹੀਂ ਪਤਾ ਕਿੰਨਾ ਕੁ ਨੁਕਸਾਨ ਕਰ ਦੇਣਾ ਕਿੰਨਾ ਕੁ ਨਾ। ਉਹ ਮਾਝੇ ਵੱਲੇ ਆਪਾਂ ਦੇਖਦੇ ਹਾਂ ਨਾ, ਘਰਾਂ ਦੇ ਘਰ ਬੇਘਰ ਹੋ ਗਏ, ਜਾਨਵਰ ਗਏ ਵਿਚਾਰਿਆਂ ਦੇ, ਮਾਲੀ ਜਾਨੀ ਨੁਕਸਾਨ ਬਹੁਤ ਹੋ ਗਿਆ, ਟਰੈਕਟਰ ਗਏ। ਹੁਣ ਬਾਹਣ ਆਏ ਨਹੀਂ ਪਤਾ ਵਿਚਾਰਿਆਂ ਦੀ ਕਣਕ ਬੀਜੇ ਕਿ ਨਾ ਬੀਜੇ। ਆਪਾਂ ਇੱਧਰੋਂ ਹੱਲ ਕਰਕੇ ਮਸਲਾ ਉੱਧਰ ਵੀ ਜਾਣਾ, ਪਰਮਾਤਮਾ ਸੁੱਖ ਰੱਖੇ। ਤੇ ਆਜੋ ਆਪਾਂ ਮਿਲਦੇ ਹਾਂ ਭਰਾਵਾਂ ਨੂੰ, ਕੀ ਗੱਲਬਾਤ ਆ, ਕਿਵੇਂ ਆਪਣਾ ਕੰਮ ਚੱਲ ਚੱਲਿਆ, ਆਜੋ ਅੱਗੇ ਦੇਖਦੇ ਹਾਂ ਕੀ ਗੱਲਬਾਤ ਹੈ।
ਭੈਣ ਆ ਬਾਬਾ ਜਾਂਦੀ ਸੀ।
ਲੈ ਸੱਜਣੋ, ਇਹ ਆਪਣਾ ਘੱਗਰ ਬੰਨ ਤਾਂ ਉੱਚਾ ਹੋ ਗਿਆ ਨਾ ਥੋੜ੍ਹਾ ਜਿਹਾ, ਗੱਲ ਕਰ ਖੱਡ ਦਾ ਤੇ ਮੀਂਹ ਦਾ ਡਰ ਲੱਗਦਾ ਥੋੜ੍ਹਾ ਜਿਹਾ।
ਤੇ ਰਾਤ ਜਾਂ ਉਹਨੂੰ ਚਾਹ ਪਿਆ ਗਈ ਨੇਰੇ ਉੱਥੇ ਉੱਥੇ ਭੈਣ ਦੇ ਆਪਣਾ ਬੰਨ ਤਾਂ ਉੱਚਾ ਵੀ ਹੈ ਤੇ ਚੌੜਾ ਵੀ ਉਹਨਾਂ ਦਾ ਬੰਨ ਅੱਧਾ ਹੈ।
ਆਹ ਦੇਖੋ ਜੀ, ਚਾਰ ਇੰਚ ਪਾਣੀ ਚੜ੍ਹ ਗਿਆ ਕੱਲ੍ਹ ਸ਼ਾਮ ਨਾਲੋਂ, ਤੇ ਉਹ ਨਰਮੇ 'ਚ ਪੂਰਾ ਪਾਣੀ ਪੈ ਗਿਆ। ਸੰਗਤ ਆਪਣੀ ਤੜਕੇ ਆਏ ਨੇ ਕਈਆਂ ਕੁਹਾੜੀਆਂ ਲੈ ਕੇ। ਦੋ ਦਿਨਾਂ ਦਾ ਕੰਮ ਆ, ਹੁਣ ਤਾਂ ਆਪਾਂ ਖਿੱਚ ਲਿਆ ਬਾਈ, ਹਨਾ?
ਕੱਲ ਕਰੀ ਤੇ ਜੀ ਭਰਾ ਨਹੀਂ ਕੋਈ
ਹੈਂ ਕਿਵੇਂ ਬਿੰਦਰ ਸਿੰਘ, ਕੀ ਕੀ ਹਾਲ ਲੱਗਦਾ?
ਠੀਕ ਆ ਬਾਈ, ਤੇਰਾਂ ਤਾਂ ਫਿਲਹਾਲ ਠੀਕ ਆ, ਵਧੀਆ ਕੰਮ ਵਧੀਆ।
ਠੀਕ ਹੈ ਕੰਮ? ਕੰਮ ਵਧੀਆ ਚੱਲੀ ਜਾਂਦਾ? ਪਰਮਾਤਮਾ ਮਿਹਰ ਰੱਖੇ। ਦੋ ਦਿਨਾਂ ਦਾ ਕੰਮ ਆ ਨਾ।
ਹਾਂ, ਦੋ ਦਿਨਾਂ ਦਾ ਪਰ ਪਰਮਾਤਮਾ ਮਿਹਰ ਰੱਖੇ।
ਹਾਂ,
ਇਹ ਜੇ ਮੇਰੇ ਹੀ ਅੱਜ ਨਾ ਹੋਏ
ਆਹ ਦੇਖੋ ਸ਼ੈਨੀ ਵਰਗੇ ਵੀ ਆ ਰਹੇ ਆ ਤੇ ਗੁਰਨਾਮ ਸਿੰਘ ਔਰ ਮਾਸ਼ਾ ਵੀ ਖੜਾ ਉੱਧਰ, ਤੇ ਪਾਣੀ ਤੇਜ਼ ਉਨਾ ਹੀ ਹੈ।
ਅੱਜ ਵੀ ਹੁਣ ਟਰੈਕਟਰ ਦਾ ਕੰਮ ਵਧੀਆ ਚੱਲਦਾ। ਕੱਲ ਵਧੀਆ ਰੁੜਿਆ।
ਪਿੱਛੋਂ ਰਿਪੋਰਟ ਆਈ ਹੈ ਥੋੜ੍ਹੀ ਜਿਹੀ, ਕਹਿੰਦੇ ਪਾਣੀ ਵਧਣ ਦੇ ਅਸਾਰ ਹੈ।
ਅੱਜ ਟਰੈਕਟਰ ਤਿੰਨ ਟਰੈਕਟਰ ਤਾਂ ਸੁੱਟਣੇ ਨੇ,
ਬਸ ਦਿਨ ਰਾਤ ਆਪਦਾ ਠੀਕਰੀ ਫੇਰਾ ਕਰਦੇ ਭਰਾਵੋ, ਦਿਨੇ ਟਰੈਕਟਰ ਚੱਲਣ ਫੁੱਲ ਤੇ ਰਾਤ ਨੂੰ ਬੰਦੇ ਹੁਣ ਡਿਊਟੀਆਂ ਵਾਲੇ ਕਿੱਲੇ ਕਿੱਲੇ ਵੱਟ ਤੇ ਲਾਈਟਾਂ ਲਾ ਲਓ, ਭਲਾਂ ਦੀ ਕੁਛ ਮਰਜ਼ੀ ਕਰ ਲਓ,
ਤਿੰਨ ਸੂਟਾਂ ਨੇ ਤੇ ਤਿੰਨ ਆਪਾਂ ਦੇ ਤੇ ਤੇ ਸਾਡੇ ਹੈਜੀ ਵਾਲਾ ਐਚ ਵਾਲਾ ਅੱਜ ਫੇਰਾ
ਮਿੱਟੀ ਉਧਰ ਕੱਢ ਦਿਓ।
ਕਿਉਂਕਿ ਇਸ ਕਰਕੇ
ਆਹ ਪਾਣੀ ਉਧਰ ਹੀ ਕੱਢਾਂਗੇ।
ਆਪਾਂ ਨੂੰ ਦੋ ਦਿਨਾਂ ਪਿੱਛੇ ਯਾਰ ਆਪਾਂ ਦਸ ਸਾਲ ਪਿੱਛੇ ਨਾ ਵਗ ਜਾਈਏ ਕਿਤੇ, ਕੰਮ ਬਹੁਤ ਖਰਾਬ ਹੋ ਜਾਂਦਾ ਮੁੜ ਕੇ। ਆਪਣਾ ਤਾਂ ਜਮੀ ਨੇੜੇ ਰਹਿ ਗਿਆ ਯਾਰ ਇੱਥੋਂ। ਆਹ ਦੇਖ ਬੰਨ, ਆਹ ਗੁਰੂ ਇੱਧਰ ਦੇਖ ਯਾਰ, ਚਾਲੀ ਪੰਤਾਲੀ ਫੁੱਟ ਡੂੰਘਾ ਇੱਧਰ ਹੈ ਤੇ ਪੰਦਰਾਂ ਫੁੱਟ ਇੱਧਰ ਡਿੱਗਣਾ ਪਾਣੀ ਯਾਰ। ਆਹ ਪਿੰਡ ਹੈ ਯਾਰ, ਇੱਕ ਮਿੰਟ ਦਾ ਕੰਮ ਹੈ ਪਿੰਡ 'ਚ ਪਾਣੀ ਵੜਨਾ। ਤੇ ਬਾਕੀ ਪਰਮਾਤਮਾ ਅੱਗੇ ਇਹੀ ਅਰਦਾਸ ਆ ਭਰਾਵੋ, ਸੁੱਖ ਸਾਂਦ ਨਾਲ ਟੱਪ ਜੇ, ਐਂ ਚੱਲੀ ਜਾਵੇ, ਕਿਤੇ ਭੋਰਾ ਡੱਕੇ ਦਾ ਨੁਕਸਾਨ ਵੀ ਨਾ ਹੋਵੇ। ਪਰਮਾਤਮਾ ਅੱਗੇ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ। ਬਾਕੀ ਆਪਣੀ ਮਿਹਨਤ ਜਾਰੀ ਰੱਖੋ ਭਾਈ, ਕਰਨਾ ਕਰਾਉਣਾ ਉਹਨੇ ਆ ਸਾਰਾ, ਹਨਾ। ਬਾਕੀ ਆਪਾਂ ਸੁਣਿਆ ਸਿਆਣੇ ਬਜ਼ੁਰਗਾਂ ਤੋਂ, ਕਹਿੰਦੇ ਮਿਹਨਤ ਦਾ ਮੁੱਲ ਜ਼ਰੂਰ ਪੈਂਦਾ। ਬਾਕੀ ਭਾਈ ਮਿਲਾਂਗੇ ਦੁਪਹਿਰੇ, ਤੁਹਾਨੂੰ ਦੱਸਾਂ ਕੀ ਰਿਪੋਰਟ ਆ, ਕੀ ਗੱਲਬਾਤ ਆ, ਕਿੰਨੇ ਕੁ ਟਰੈਕਟਰ ਆ ਗਏ ਤੇ ਜਿਹੜੇ ਅੱਗੇ ਵਾਲੇ ਵੀ ਆ, ਜਿਹੜੇ ਪਿੱਛੇ ਵਾਲੇ ਵੀ ਆ। ਦੇਖੋ ਬੰਨ ਵਧੀਆ ਬਣ ਗਿਆ ਨਾ, ਐਂ ਬੰਨ ਬਣਾ ਕੇ ਰੱਖੋ ਭਰਾਵੋ, ਫੇਰ ਆਪਾਂ ਜੰਗ ਜਿੱਤ ਜਾਂਗੇ। ਫਿਰ ਆਪਾਂ ਮਾਝੇ ਵਾਲਿਆਂ ਕੋਲੇ ਵੀ ਜਾਣਾ, ਵੀਰਾਂ ਕੋਲੇ। ਇਹਦਾ ਕਰਕੇ ਆਪਣਾ ਕੰਮ ਖੜ ਗਿਆ ਸੀ, ਥੋੜ੍ਹਾ ਜਿਹਾ ਉਲਝ ਗਏ ਸੀ, ਕਿਉਂਕਿ ਇੱਧਰੋਂ ਛੱਡ ਕੇ ਜਾਣਾ ਵੀ ਬਹੁਤ ਔਖਾ ਹੈ। ਉਹੀ ਬੰਦੇ ਉੱਧਰ ਜਾਣਾ, ਉਹੀ ਇੱਧਰ ਹੁੰਦੇ ਆ, ਤੇ ਉਹਦਾ ਕਰਕੇ ਫਰਕ ਆ ਜਾਂਦਾ। ਜਾਵਾਂਗੇ ਜ਼ਰੂਰ, ਉਹਨਾਂ ਦੇ ਕਣਕਾਂ ਵੀ ਬਜਾ ਕੇ ਆਵਾਂ, ਵਾਹਣ ਵੀ ਪੱਧਰ ਕਰਾਵਾਂਗੇ, ਡੀਜ਼ਲ ਤੇਲ ਦੀ ਵੀ ਸਹਾਰਾ ਲਵਾਵਾਂਗੇ ਜਿੰਨੇ ਜੋਗਰੇ ਹੋਏ, ਹਨਾ। ਆਪਣੇ ਇੱਧਰ ਮਾਲਵੇ ਵਾਲੇ ਆਪਣੇ ਪਿੰਡ ਬਰੇਤੀ ਚਕਾ ਕੇ ਗਏ ਸੀ ਵਿਚਾਰੇ ਉਹ ਦੋ ਹਜ਼ਾਰ ਤੇਈ ਚ, ਰੋੜਕੀ ਪਿੰਡ, ਤਹਿਸੀਲ sardulgarh, ਜ਼ਿਲ੍ਹਾ ਮਾਨਸਾ ਆਪਣਾ। ਤੇ ਭਰਾ ਬਣ ਕੇ ਅਰਦਾਸ ਕਰਿਓ ਸਾਰੇ ਕਿ ਵਾਹਿਗੁਰੂ ਮਿਹਰ ਕਰੇ, ਐਂ ਟੱਪ ਜੇ ਪਾਣੀ ਜਿਵੇਂ ਚੱਲੀ ਜਾਂਦਾ ਸੁੱਖ ਸਾਂਦ ਨਾਲ। ਬਾਕੀ ਧੰਨਵਾਦ ਬਈ, ਸ਼ੇਅਰ ਲਾਜ਼ਮੀ ਕਰਦੇ ਭਰਾ ਬਣ ਕੇ।